ਕਿਸਾਨ ਵੀਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਮੈਂ ਬਾਜਪੁਰ ਫਾਰਮ ਤੇ ਆਇਆ ਸੀ ਤਾਂ ਸੈਰ ਕਰਦੇ ਕਰਦੇ ਆਹ ਕਣਕ ਬੀਜਿਓ ਮੇਰੇ ਖੇਤ ਦੇ ਅੱਗੇ ਦੀ ਨਿਕਲਦੇ ਮੇਰੇ ਦਿਮਾਗ 'ਚ ਆਇਆ ਕਿ ਇਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਵਾਲੀ ਆ ਵੇਖੋ ਟਿਊਬਲ ਕਿੱਥੇ ਉਹ ਦੂਰ ਉਹ ਛੱਪਰ ਲਾਗੇ ਉਥੋਂ ਆਰ ਨਾਲ ਆ ਪਾਣੀ ਆਉਂਦਾ ਔਰ ਜਗ੍ਹਾ ਜਗ੍ਹਾ ਇੱਕ ਖੇਤ 'ਚ ਆੜਾਂ ਨੇ ਅਜਿਹਾ ਆ ਆੜ ਹੈ ਅੱਗੇ ਚੱਲ ਜਾਂਦੀ ਆ ਇਹ ਕਿਉਂ ਆ ਕਿਹੜੇ ਅਸੀਂ ਪਾਇਆ 12 ਤੋਂ 13 ਫੁੱਟ ਤੇ ਔਰ ਰੋਕਾਂ ਲਾਈਆਂ ਵਿੱਚ ਤੁਸੀਂ ਉਹ ਦੇਖੋ ਔਰ ਰੋਕ ਹੈ ਪਾਣੀ ਅਦਰਵਾਈਜ਼ ਆ ਨੀਵੀਂ ਜਗਾ ਅਖੀਰ ਚ ਚਲੇ ਜਾਊਗਾ ਫੇਰ ਉਹ ਕਿਹੜਾ ਭਰ ਕੇ ਆਊਗਾ ਉਥੋਂ ਜਦੋਂ ਲਾਵਾਂਗੇ ਰੋਕ ਰੋਕ ਫਿਰ ਟਕਰਾ ਕੇ ਪਾਣੀ ਸੱਜੇ ਬਨੇ ਚ ਖੱਬੇ ਬਨੇ ਜਾਊਗਾ ਖੱਬੇ ਬਨੇ ਫੇਰ ਰੋਕਿਆ ਉਹ ਸੱਜੇ ਬਨੇ ਜਾਊਗਾ ਇਹਦੇ ਨਾਲ ਕੀ ਆ ਪਾਣੀ ਇਕੀ ਵੀ ਇਵਨ ਡਿਸਟ੍ਰਿਬਿਊਸ਼ਨ ਹੋਏਗੀ ਔਰ ਸਾਡੇ ਪੰਜਾਬ ਚ ਪਹਿਲਾਂ ਇਸੇ ਤਰ੍ਹਾਂ ਪੰਜਾਬੀਆਂ ਦਾ ਖੇਤ ਆ ਪੰਜਾਬ ਤੋਂ ਆਇਓ ਲੋਕ ਖੇਤੀ ਕਰ ਰਹੇ ਸੀ ਔਰ ਤੁਹਾਡੇ ਤੋਂ ਹੀ ਸਿੱਖ ਕੇ ਆਏ ਆ ਪਹਿਲਾਂ ਆਪਾਂ ਕਿਾਰੇ ਪਾਉਂਦੇ ਹੁੰਦੇ ਸੀ ਹੁਣ ਸਾਡਾ ਜੇ ਚਾਹ 2 ਕਿੱਲੇ ਦਾ ਖੇਤ ਆ ਤਾਂ ਸਾਡਾ ਕਿਹੜਾ 2 ਕਿੱਲੇ ਦਾ ਜੇ 4 ਕਿੱਲੇ ਦਾ ਖੇਤਾ ਤੇ 4 ਕਿੱਲੇ ਦਾ ਔਰ ਆਟੋ ਸਟਾਰਟਰ ਲੱਗੇ ਨੇ ਪੰਜਾਬ ਚ ਆਪਾਂ ਸਾਰੇ ਜਾਣਦੇ ਆ ਕਿ ਹੌਣ ਵਾਲਾ ਸਮਾਂ ਕੋਈ ਬਹੁਤ ਚੰਗਾ ਨਹੀਂ ਪਾਣੀ ਖਤਮ ਹੋ ਜਾਣਾ ਤੇ ਇਹਦੀ ਦੁਰਵਰਤੋਂ ਸਾਨੂੰ ਨਹੀਂ ਕਰਨੀ ਚਾਹੀਦੀ ਔਰ ਕਿਹੜਿਆ ਰਾਹੀ ਪਾਣੀ ਲਾਉਣਾ ਚਾਹੀਦਾ ਉਹਦੇ ਬੜੇ ਫਾਇਦੇ ਆ ਜਦੋਂ ਅਸੀਂ ਤਿੰਨ ਤਿੰਨ ਚਾਰ ਚਾਰ ਬਾਾਰ ਬਿਜਲੀ ਜਾਂਦੀ ਆ ਤੇ ਦੁਬਾਰਾ ਤੋਂ ਪਾਣੀ ਲੱਗਦਾ ਤੇ ਉਹਦੇ ਨਾਲ ਕੀ ਆ ਕਿ ਜਿਹੜੀ ਬੇਸਲ ਡੋਜ਼ ਅਸੀਂ ਯੂਰੀਏ ਦੀ ਪਾਈ ਆ ਉਹ ਲੀਚ ਕਰ ਜਾਂਦੀ ਆ ਉਹਦਾ ਕਣਕ ਨੂੰ ਜਾਂ ਫਸਲ ਨੂੰ ਕੋਈ ਫਾਇਦਾ ਨਹੀਂ ਉਹਦੇ ਬਾਅਦ ਕੀ ਆ ਕਿ ਕਿਤੇ ਪਾਣੀ ਇੱਕੋ ਖੇਤ ਚ ਚੋਹਾ ਕਿੱਲਿਆਂ ਚ ਇੱਕ ਪਾਣੀ ਲੱਗ ਗਿਆ ਜਿਹੜਾ ਮੋਟਰ ਲੱਗ ਗਿਆ ਜਿਹੜਾ ਖੀਰ ਚ ਕਿੱਲਾ ਉਹਨੂੰ ਇੱਕ ਲੱਗ ਗਿਆ ਬਾਕੀ ਨੂੰ 2 ਲੱਗੇ ਤੇ ਜਿਹੜਾ ਮੋਟਰ ਤੇ ਲੱਗੇ ਵਾਲਾ ਕਿੱਲਾ ਉਹਨੂੰ 3 ਲੱਗੇ ਸੋ ਮੇਰਾ ਮਤਲਬ ਆ ਤਿੰਨ ਤਿੰਨ ਗੁਣਾ ਪਾਣੀ ਆਪਾਂ ਵੱਧ ਇਸਤੇਮਾਲ ਕਰ ਰਹੇ ਆ ਜਿੱਥੇ ਖਾਦ ਦਾ ਨੁਕਸਾਨ ਆ ਉੱਥੇ ਫੰਗਸ ਵੀ ਇਹਨੂੰ ਲੱਗਦੀ ਆ ਔਰ ਬਿਮਾਰੀਆਂ ਵੀ ਲੱਗਦੀਆਂ ਫਿਰ ਕਿਸਾਨ ਬਹੁਤ ਆ ਸਿਆਣਾ ਉਹ ਭਾਈ ਯੂਰੀਆ ਪਾ ਕੇ ਉਹਨੂੰ ਫਿਰ ਹਰਾ ਕਰ ਦਿੰਦਾ ਟਕਾ ਕੇ ਠੋਕੇ ਪਾਉਣੇ ਯੂਰੀਆ ਮੇਰੀ ਤੁਹਾਨੂੰ ਬੇਨਤੀ ਆ ਕਿ ਪਾਣੀ ਵੀ ਬਚਾਈਏ ਆਪਣੇ ਖਾਤੇ ਤੇ ਜਿਹੜੇ ਨਜਾਇਜ਼ ਪੈਸੇ ਖਰਚ ਹੋ ਰਹੇ ਉਹ ਵੀ ਬਚਾਈਏ ਔਰ ਪੰਜਾਬ ਦੀ ਬਿਜਲੀ ਬਚਾਈਏ ਇਹ ਬਿਜਲੀ ਵੀ ਪੈਸਿਆਂ ਦੀ ਹੈ ਔਰ ਉਹ ਤੁਹਾਡੇ ਹੀ ਨੇ ਸੋ ਮੇਰੀ ਬੇਨਤੀ ਆ ਕਿ ਬੱਟਾ-ਫੱਟਾ ਪਾਓ ਬੱਟਾ ਕਿਾਰੇ ਮੋਡਰਨਾਈ ਪ੍ਰਥਾ ਤੇ ਆਪਾਂ ਵਾਪਸ ਆਈਏ ਨਾ ਇਹ ਝੜ ਤੇ ਯਾਰ ਵੜ ਤੇ ਤੁਰਿਆ ਫਿਰਦਾ ਚੰਗਾ ਲੱਗਾ ਆਟੋ ਸਟਾਰਟਰ ਕੀ ਹੈ ਜੇ ਆਪਾਂ ਕਿ ਚਲਾ ਲਾਂਗੇ ਫਿਰ ਘੇੜਾ ਮਾਰ ਲਾਂਗੇ ਇਹ ਚੰਗੀ ਬਾਤ ਹੈ ਮੇਰੀ ਮਾਤਾ ਕਹਿੰਦੀ ਹੁੰਦੀ ਸੀ ਜਦ ਮੈਂ ਫਾਰਮ ਆਉਣਾ ਨਾ ਚੰਡੀਗੜ੍ਹ ਤੋਂ ਉਹਨਾਂ ਕਹਿੰਦਾ ਖੇਤਾਂ 'ਚ ਘੁੰਮ ਕੇ ਆ ਜਿਹੜੀ ਧਰਤੀ ਆ ਇਹ ਮਾਲਕ ਨੂੰ ਉਡੀਕਦੀ ਆ ਸੋ ਭਾਈ ਮਾਲਕਾਂ ਦਾ ਫਰਜ ਐ ਕਿਾਰੇ ਵੀ ਪਾਉਣ ਔਰ ਖੇਤਾਂ 'ਚ ਘੜਾ ਵੀ ਮਾਰ ਮਾਰ ਦਿਓ ਤੁਸੀਂ ਮੈਂ ਨਹੀਂ ਕਹਦਾ ਤੁਸੀਂ ਘੜਾ ਨਹੀਂ ਮਾਰਦੇ ਮੈਂ ਮੇਰੀ ਇਹ ਬੇਨਤੀ ਬੇਨਤੀ ਕਬੂਲ ਕਰੋ ਧਰਤੀ ਦਾ ਪਾਣੀ ਵੀ بچਾਓ ਖਾਦ ਵੀ بچਾਓ ਬਿਮਾਰੀਆਂ ਤੋਂ بچਾਓ